ਹਾਂਜੀ ਚੋਬਰੋ, ਕੀ ਹਾਲ ਚਾਲ ਜੀ? Welcome back to my YouTube channel. ਉਮੀਦ ਆ ਠੀਕ ਠਾਕ ਹੋਵੋਗੇ। ਤੇ ਅੱਜ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ ਜੀ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਦੱਸ ਦਈਏ ਯਾਰ, ਕੱਲ ਨਾ ਆਪਣੇ ਕਬੂਤਰਾਂ ਤੇ attack ਕਰਤਾ ਕੈਟ ਨੇ, ਠੀਕ ਆ ਚੋਬਰੋ। ਜਿਹੜੀ ਕਬੂਤਰੀ ਦੀ ਸਾਰਿਆਂ ਤੋਂ ਪਹਿਲਾਂ ਅੱਖਾਂ ਖਰਾਬ ਹੋਈਆਂ ਸੀਗੀਆਂ, ਉਸੇ ਕਬੂਤਰੀ ਤੇ attack ਕਰਤਾ ਕਬੂਤਰਾਂ, ਮਤਲਬ ਬਿੱਲੀ ਨੇ, ਕਬੂਤਰਾਂ ਨੇ ਨਹੀਂ ਕੀਤਾ। ਤੇ ਯਾਰ ਨਾ ਥੋੜਾ ਜਿਹਾ ਕੰਮ ਰਹਿ ਗਿਆ ਸੀਗਾ ਵਿੱਚ, ਜਿਸ ਕਰਕੇ attack ਹੋਇਆ। ਇੱਧਰਲੇ ਪਾਸੇ ਜਾਲੀ ਲਾਉਣ ਵਾਲੀ ਰਹਿ ਗਈ ਸੀਗੀ। ਤੇ ਫਿਰ ਰਾਤ ਨੂੰ ਜਦੋਂ attack ਹੋਇਆ, ਇੱਥੇ ਜੇ ਖੜੀ ਸੀ ਕਬੂਤਰੀ, ਤੇ ਉਹ ਕਬੂਤਰੀ ਦੀ ਹਾਲਤ ਚੈੱਕ ਕਰ ਸਕਦੇ ਹੋ ਤੁਸੀਂ। ਤੇ ਫਿਲਹਾਲ ਹੁਣ ਮੈਂ ਹਲਦੀ ਤੇ ਤੇਲ ਗਰਮ ਕੀਤਾ ਕਬੂਤਰੀ ਤੇ ਲਾਉਣ ਵਾਸਤੇ ਜੀ ਜ਼ਖਮਾਂ ਤੇ। ਆਹ ਦੇਖੋ ਜੀ, ਹਜੇ ਥੋੜਾ ਥੋੜਾ ਗਰਮ ਹੈ, ਨਾਰਮਲ ਜਿਹਾ ਕਰ ਲੈਣਾ ਆਪਾਂ ਤੇ ਫਿਰ ਲਾਉਣੇ ਕਬੂਤਰੀ ਤੇ। ਓਨਾ ਚਿਰ ਯਾਰ ਕਬੂਤਰੀ ਨੂੰ ਬਾਹਰ ਕੱਢਦੇ ਆ, ਠੀਕ ਹੈ ਚੋਬਰੋ। ਬਾਹਰ ਕੱਢ ਕੇ ਵਿਖਾਉਣੇ ਹਾਲਤ ਤੁਹਾਨੂੰ, ਠੀਕ ਆ। ਇੱਕ ਮਿੰਟ ਚੋਬਰੋ, ਆ ਖੋਲੀਏ ਗੇਟ। ਤੇ ਯਾਰ ਨਾ ਦੂਜੇ ਖੁੱਡੇ 'ਚ ਗਰਮੈਸ਼ ਬਾਹਲੀ ਸੀਗੀ ਤੇ ਮੈਂ ਉਹਦੇ ਤੇ ਕੂਲਰ ਲਾਤਾ ਵੀ ਗਰਮੈਸ਼ ਨਿਕਲ ਜੂਗੀ, ਨਾਲੇ ਖੋਲਤਾ ਖੁੱਡੇ ਦਾ ਗੇਟ, ਕਿਉਂਕਿ ਕਬੂਤਰ ਯਾਰ ਬਿਮਾਰ ਹੋਈ ਜਾਂਦੇ ਸੀਗੇ। ਬਿਮਾਰ ਤਾਂ ਹੋਣੇ ਆ ਬਈ, ਆਪਣਾ ਧਿਆਨ ਬਹੁਤ ਘੱਟ ਸੀ ਕਬੂਤਰਾਂ ਤੇ। ਹੁਣ ਜੇ ਬਿਮਾਰ ਹੋਣ ਲੱਗ ਗਏ ਤੇ ਹੁਣ ਆਪਾਂ ਧਿਆਨ ਕਰਨ ਲੱਗ ਗਏ ਯਾਰ। ਆਪਦਾ ਹੀ ਕਸੂਰ ਆਪਣਾ, ਕਿਸੇ ਦਾ ਕਸੂਰ ਨਹੀਂ ਇਸ ਚੀਜ਼ 'ਚ, ਨਾ ਖੁੱਡੇ ਦਾ ਨਾ ਕਿਸੇ ਦਾ। ਮੈਂ ਆਪਦੀ ਗਲਤੀ ਮੰਨਦਾ ਯਾਰ। ਹੁਣ ਕਬੂਤਰ ਹੁਣ ਕਬੂਤਰਾਂ ਤੇ ਧਿਆਨ ਦੇਣ ਲੱਗਿਆ, ਪਹਿਲਾਂ ਤਾਂ ਯਾਰ ਦਿੱਤਾ ਨਹੀਂ ਧਿਆਨ, ਤੇ ਜਦੋਂ ਵੱਜਦੀਆਂ ਫਿਰ ਹੀ ਆਪਾਂ ਧਿਆਨ ਦਿੰਨੇ ਆ ਯਾਰ, ਠੀਕ ਹੈ। ਤੇ ਇੱਕ ਮਿੰਟ ਵੇਖ ਲਈਏ, ਵਿਖਾ ਦਈਏ ਤੁਹਾਨੂੰ ਕਬੂਤਰੀ। ਆ ਕਬੂਤਰੀ ਯਾਰ ਜਿੰਨ ਤੇ attack ਹੋ ਗਿਆ ਯਾਰ, ਭੈਣ ਚੋ ਬਾਹਲੀ ਕੰਮ ਮਾੜਾ ਹੋਇਆ ਕਬੂਤਰੀ ਦਾ। ਅੱਖ ਮੇਰੇ ਖਿਆਲ ਚ ਪਰਲੀ ਅੱਖ ਕੱਢਤੀ, ਉਹ ਚੁੰਡ ਤੇ ਖੜੀ ਸੀ ਜਿੱਥੇ ਉਹ ਖੜਾ। ਤੇ ਨਾ ਅੱਜ ਉਹ ਕਬੂਤਰ ਦੀ ਕੱਲ੍ਹ ਨਾਲੋਂ ਅੱਖ ਵੀ ਸੈੱਟ ਆ ਯਾਰ, ਦਵਾਈ ਪੂਰਾ ਕੰਮ ਕਰਦੀ ਆ ਉਹ, ਐਡੀ ਨਹੀਂ ਗੱਲ। ਤੇ ਕਬੂਤਰੀ ਡਰਦੀ ਆ। ਤੇ ਅੱਜ ਆਪਾਂ ਐਂ ਕਰਨਾ ਵੀ ਆ ਇਹਦੇ ਵਿੱਚ ਵਾਂਸ ਲਾ ਦੇਣੇ ਯਾਰ, ਜਿਹੜੇ ਰਾਤ ਨੂੰ ਵਾਂਸ ਤੇ ਖੜੇ ਰਹਿਣ। ਅੱਗੇ ਪਿੰਜਰਾ ਪਿਆ ਹੁੰਦਾ ਸੀ ਇੱਥੇ ਥੱਲੇ, ਤੇ ਵਾਂਸ ਤੇ ਕਬੂਤਰ ਖੜ ਜਾਂਦੇ ਸੀ, ਬਿੱਲੀ ਦੀ ਮਜਾਲ ਹੀ ਨਹੀਂ ਹੁੰਦੀ ਸੀ ਯਾਰ ਪਿੰਜਰੇ 'ਚ ਹੱਥ ਪਾਉਣ ਦੀ, ਮਤਲਬ ਪਿੰਜਰੇ 'ਚ ਜਾਂ attack ਫਰ ਫੁਰ ਕੱਢਣ ਦੀ। ਬਾਕੀ ਐਂ ਕਰਦੇ ਆ ਯਾਰ, ਮਤਲਬ ਦੋ ਕੁ ਦਿਨ ਤਾਂ ਆਹੀ ਜਾਲੀ ਜੂਲੀ ਲਾਉਣੇ ਆ, ਕੰਮ ਸਾਰਦੇ ਆ ਲਾ ਕੇ, ਮੁੜ ਕੇ ਪ੍ਰੋਫੈਸ਼ਨਲ ਤਰੀਕੇ ਤਰ੍ਹਾਂ ਇਹੋ ਜਿਹੀ ਜਾਲੀ ਲਿਆਵਾਂਗੇ, ਉਹ ਲਾਵਾਂਗੇ ਲਿਆਣ ਕੇ। ਪਹਿਲਾਂ ਤਾਂ ਯਾਰ ਇੱਕ ਸਾਈਡ ਕੰਧ ਨਾਲ ਲੱਗ ਜਾਂਦੀ ਸੀ, ਇੱਕ ਸਾਈਡ ਬੈਕ ਸਾਈਡ ਤੋਂ, ਜਿਹੜੀ ਪਿਛਲੀ ਸਾਈਡ ਉਹ ਪਿੱਛੇ ਖੁੱਡੇ ਨਾਲ ਲੱਗ ਜਾਂਦੀ ਸੀ ਪੁਰਾਣੇ ਨਾਲ, ਪਰ ਹੁਣ ਖੁੱਡਾ ਹੈ ਨਹੀਂ ਸੀ। ਤੇ ਯਾਰ ਆ ਜਾਓ ਫਿਰ ਕਬੂਤਰੀ ਤੇ ਦਵਾਈ ਦਵਾਈ ਲਾਈਏ। ਬਈ ਹੁਣ ਲਾਉਣ ਲੱਗੇ ਯਾਰ ਕਬੂਤਰੀ ਦੇ ਜ਼ਖਮਾਂ ਤੇ ਹਲਦੀ। ਤੇ ਇੱਕ ਨਾ ਹਲਦੀ ਨਾਲ ਲਾਵਾਂਗੇ, ਆਪਣੇ ਕੋਲ ਟੂਬ ਹੈ ਨਹੀਂ, ਫਿਰ ਟੂਬ ਵੀ ਲਾਵਾਂਗੇ ਜੇ ਨਾ ਫਰਕ ਪਿਆ ਤਾਂ। ਤੇ ਬਾਕੀ ਯਾਰ ਨਾ ਕੈਮਰੇ 'ਚ ਵਿਖਾਉਣ ਵਾਲੀ ਹਾਲਤ ਹੈ ਨਹੀਂ ਕਬੂਤਰੀ ਦੀ, ਨਹੀਂ ਤਾਂ ਚੰਗੀ ਤਰ੍ਹਾਂ ਵਿਖਾਦਾ ਮੈਂ, ਠੀਕ ਹੈ। ਇੱਕ ਨਾ ਦਵਾਈ ਦਵਾਈ ਲਾਦਾ, ਫਿਰ ਛੱਡਦੇ ਆ ਖੁੱਡੇ 'ਚ ਯਾਰ। ਤੇ ਬਾਕੀ ਚੋਬਰੋ ਹੁਣ ਐਂ ਕਰਦੇ ਆ ਯਾਰ, ਜਿਹੜਾ ਕੋਈ ਹੋਣਾ ਸੀ ਉਹ ਤਾਂ ਹੋ ਗਿਆ। ਤੇ ਫਿਲਹਾਲ ਨਾ ਇਹਦੇ ਵਿੱਚ ਡੰਡਾ ਪਾ ਦਿੰਨੇ ਆ, ਜਿਹੜੇ ਕਬੂਤਰ ਨਾ ਤਿੰਨ ਚਾਰ ਹੈਗੇ ਆ ਇਹਦੇ 'ਚ। ਕਬੂਤਰ ਆਪਾਂ ਉਹ ਛੱਡੇ ਸੀ ਜਿਨ੍ਹਾਂ ਦੀਆਂ ਅੱਖਾਂ ਖਰਾਬ ਸੀਗੀਆਂ, ਠੀਕ ਹੈ, ਉਹ ਦੂਜੇ ਨਹੀਂ ਛੱਡੇ ਸੀ ਵੀ ਚੰਗੇ ਚੰਗੇ ਕਬੂਤਰ ਤਾਂ ਮੈਨੂੰ ਪਤਾ ਸੀ ਵੀ ਕੁਝ ਨਾ ਕੁਝ ਤਾਂ ਘਟਨਾ ਵਾਪਰੂਗੀ, ਠੀਕ ਹੈ, ਜਾਂ ਬਿਮਾਰ ਹੋਣਗੇ ਜਾਂ ਬਿੱਲੀ ਨੇ attack ਕਰਨਾ। ਅਸਲ ਪਿੰਜਰੇ ਤਾਂ ਮੈਨੂੰ ਪਤਾ ਹੀ ਆ ਇਸ ਦਾ। ਤੇ ਬਾਕੀ ਚੰਗੇ ਚੰਗੇ ਕਬੂਤਰ ਆਪਾਂ ਇੱਧਰ ਹੀ ਰੱਖੇ ਸੀਗੇ। ਤੇ ਕੱਲ ਨੂੰ ਇਹਦੇ 'ਚ ਹੋਰ ਅਪਡੇਟ ਕਰਾਂਗੇ ਆਪਾਂ, ਠੀਕ ਹੈ ਚੋਬਰੋ। ਕੱਲ ਨੂੰ ਇਹਨੂੰ ਮੋਡੀਫਾਈ ਕਰਾਂਗੇ ਹੋਰ।
ਠੀਕ ਹੈ ਚੋਬਰੋ। ਮੋਡੀਫਾਈ ਕੀ, ਕਲੀਨਿੰਗ ਤੇ ਮੋਡੀਫਾਈ ਵੀ ਚੱਲ ਜਿਵੇਂ ਮਰਜ਼ੀ ਸਮਝ ਲਓ, ਠੀਕ ਹੈ ਚੋਬਰੋ। ਤੇ ਫਿਲਹਾਲ ਡੰਡਾ ਲਿਆਉਣੇ ਚੱਕ ਕੇ ਉੱਤੋਂ, ਜਿਹੜਾ ਵਾਂਸ ਇਹਦੇ ਚ ਪਾਉਣਾ। ਹਾਂਜੀ ਚੋਬਰੋ, ਆਹ Kabootar ਦੀ ਅੱਖ ਖਰਾਬ ਸੀ ਜੀ, ਠੀਕ ਹੈ ਚੋਬਰੋ। ਇਹਦੇ ਆਪਾਂ ਆਹ ਵਾਲੀ ਜੀਨੈਕਸ ਦਵਾਈ ਪਾਈ ਸੀਗੀ, ਆਹ ਵਾਲੀ। ਇੱਕ ਮਿੰਟ, ਥੱਲੇ ਡਿੱਗ ਪਈ ਕੰਜਰ ਦੀ, ਚੱਕ ਲਈਏ ਜੀ, ਫਿਰ Kabootar ਵਿਖਾਉਣੇ ਆ ਜੀ Kabootar ਦੀ ਅੱਖ। ਆਹ ਵਾਲੀ ਦਵਾਈ ਜੀ, ਠੀਕ ਹੈ ਚੋਬਰੋ। ਸੌ ਪਰਸੈਂਟ ਰਿਜ਼ਲਟ ਹੈ ਯਾਰ ਦਵਾਈ ਦਾ ਬਈ, ਇੱਕ ਦਿਨ ਚ Kabootar ਦੀ ਅੱਖ ਸਹੀ ਕਰਤੀ ਇਹਨੇ। ਮਤਲਬ ਵੀ ਤਾਂ ਸ਼ਾਮ ਨੂੰ ਪਾਈ ਸੀਗੀ, ਤੜਕੇ ਤੱਕ ਜਮਾਂ ਸਹੀ ਹੋ ਗਈ ਸੀ ਅੱਖ, ਠੀਕ ਹੈ ਚੋਬਰੋ। ਬਸ ਅੱਜ ਲਾਸਟ ਦਿਨ ਪਾ ਦਿੰਨੇ ਆ ਤੇ ਮੁੜ ਕੇ ਅੱਖ ਸਹੀ ਹੋ ਜੂਗੀ ਤੇ ਇਹਨੂੰ ਦੂਜੇ ਖੁੱਡੇ 'ਚ ਹੀ ਛੱਡਾਂਗੇ। ਫਿਰ ਪੰਜ ਚਾਰ ਦਿਨ ਇੱਧਰ ਖੁੱਡੇ 'ਚ ਰੱਖਾਂਗੇ ਕਿਉਂਕਿ ਖਤਰਾ ਹਜੇ ਵੀ। ਤੇ ਬਾਕੀ ਦਵਾਈ ਦਾ ਸੌ ਪਰਸੈਂਟ ਦਾ ਰਿਜ਼ਲਟ ਹੈ। ਹਾਂਜੀ ਚੋਬਰਾ, ਦਾਣੇ ਦੂਣੇ ਪਾ ਦੇ ਕਬੂਤਰਾਂ ਨੂੰ ਅੱਜ ਟਾਈਮ ਨਾਲ। ਤੇ ਹੁਣ ਧਰਨ ਲੱਗੇ ਸੀ ਪਾਣੀ। ਅੱਜ ਛੋਟਾ ਡੋਂਗਾ ਧਰਤਾ, ਬੜੇ ਬਾਈਆਂ ਦੇ ਕਮੈਂਟ ਆਏ ਸੀ, ਕਹਿੰਦੇ ਪਾਣੀ ਵਾਲਾ ਡੋਂਗਾ ਵੱਡਾ ਤੇ ਉਹਦੇ 'ਚ ਬਿੱਠਾ ਪੁੱਠਾ ਕਰ ਦਿੰਦੇ, ਤਾਂ ਕਰਕੇ ਤੂੰ ਛੋਟਾ ਡੋਂਗਾ ਰੱਖ। ਤੇ ਅੱਜ ਆਪਾਂ ਰਬੜ ਦਾ ਛੋਟਾ ਡੋਂਗਾ ਰੱਖਿਆ ਚੋਬਰੋ। ਤੇ ਨਹਾ ਕੇ ਫਿਰ ਵਲੌਗ ਅਪਲੋਡ ਕਰਦੇ ਆ ਚੋਬਰੋ। ਫਿਰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਸਵੇਰੇ ਕੁਝ ਵਧੀਆ ਕਰਾਂਗੇ ਆਪਾਂ, ਠੀਕ ਆ ਚੋਬਰੋ। ਸਵੇਰੇ ਸੰਡੇ ਆ ਤਾਂ ਕਰਕੇ। ਹਾਂਜੀ ਬਾਈ, ਹੁਣ ਚੱਲੇ ਸੀ ਸਾਈਕਲ ਤੇ ਆਪਾਂ ਪਿੰਡ ਜੀ। ਵਲੌਗ ਦੀ ਐਂਡਿੰਗ ਹਜੇ ਤੱਕ ਨਹੀਂ ਕੀਤੀ, ਮੈਂ ਸੋਚਿਆ ਦੱਸ ਦਈਏ ਬਾਈਆਂ ਨੂੰ ਵੀ ਆਪਾਂ ਚੱਲੇ ਆ ਪਿੰਡ ਜੀ। ਸਾਹਮਣੇ ਆਪਣਾ ਪਿੰਡ ਹੈ ਜੀ। ਤੇ ਫਿਲਹਾਲ ਪਿੰਡ ਜਾ ਕੇ ਵੀਡੀਓ ਅਪਲੋਡ ਕਰਦੇ ਆਂ ਜੀ। ਇੱਥੇ ਰੇਂਜ ਨਹੀਂ ਆਉਂਦੀ, ਨੈਟਵਰਕ ਪ੍ਰੋਬਲਮ ਆ ਥੋੜੀ ਜੀ, ਤਾਂ ਕਰਕੇ। ਤੇ ਬਾਕੀ ਪਿੰਡ ਜਾ ਕੇ ਕਰਦੇ ਆਂ ਜੀ ਚੋਬਰੋ।